ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਐਤਵਾਰ ਦਾ, ਇਹ ਸਵੇਰ ਦਾ 6:30 ਦਾ ਟਾਈਮ ਹੈਗਾ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਇੱਥੇ ਮੈਂ ਲੱਗੀ ਸੀਗੀ ਮੱਝਾਂ ਥੱਲੋਂ ਸੰਭਰਨ, ਗੋਹਾ ਕੂੜਾ, ਗੋਹਾ ਗੋਹਾ ਮੈਂ ਪਹਿਲਾਂ ਡੇਗ ਗਈ ਸੀਗੀ। ਸਿੱਟ ਕੇ ਨਾ ਫਿਰ ਮੈਨੂੰ ਕਦੇ ਕਦੇ ਐਂ ਹੋ ਜਾਂਦਾ ਵੀ ਪਾਥੀ ਦੇਵਾਂ। ਐਤਵਾਰ ਕਰਕੇ ਬਸ ਐਂ ਹੁੰਦਾ ਵੀ ਕਿਹੜਾ ਜੋਤ ਨੂੰ ਤਿਆਰ ਕਰਨਾ ਅੱਜ, ਉਹਦੀ ਰੋਟੀ ਨਹੀਂ ਬਣਾਉਣੀ ਹੁੰਦੀ, ਪਟਕਾ ਨਹੀਂ ਬੰਨ੍ਹਣਾ ਹੁੰਦਾ। ਤੇ ਫਿਰ ਮੈਨੂੰ ਐ ਹੁੰਦਾ ਵੀ ਚੱਲ ਉਹੀ ਦਿਨੇ ਕੰਮ ਵੱਧ ਹੋ ਜਾਂਦੇ ਫਿਰ ਐਤਵਾਰ ਨੂੰ, ਵੀ ਬਾੜੇ ਕੰਨੀ ਫਿਰ ਆਉਣ ਦਾ ਪੰਗਾ ਜਿਹਾ ਰਹੂਗਾ ਵੀ ਪੱਥਣ ਜਾਣਾ। ਫਿਰ ਮੈਂ ਨਾਲ ਦੀ ਨਾਲ ਹੀ ਪੱਥਿਆ ਹੀ ਸੀਗੀ ਗੋਹਾ। ਤੇ ਉਸ ਤੋਂ ਬਾਅਦ ਇੱਥੇ ਫਿਰ ਮੈਂ ਕੇਰਾਂ ਮੈਂ ਧਾਰ ਚੋ ਕੇ ਨਾ ਗੋਹਾ ਪੱਥਣ ਹੀ ਵਗ ਜਾਂਦੀ ਹੁੰਦੀ ਹੈਗੀ। ਫਿਰ ਦੁੱਧ ਦੀ ਝੱਗ ਜਿਹੀ ਨਹੀਂ ਮਰਦੀ ਹੈਗੀ ਜਿੰਨਾ ਚਿਰ ਆ ਕੇ ਦੁੱਧ ਬਾਅਦ ਵਰਤਦੀ ਹਾਂ ਮੈਂ, ਫਿਰ ਮੱਝਾਂ ਥੱਲੋਂ ਸੰਭਰਦੀ ਹੁੰਦੀ ਹਾਂ। ਜਿਹੜਾ ਆਪਾਂ ਡੇਅਰੀ 'ਚ ਪਾਉਣਾ ਹੁੰਦਾ ਉਹ ਪਾ ਕੇ ਫੜਾ ਦਿੰਦੀ ਹੁੰਦੀ ਹੈਗੀ। ਤੇ ਝੱਗ ਜਿਹੀ ਮਰ ਕੇ ਫਿਰ ਠੀਕ ਹੋ ਜਾਂਦਾ ਦੁੱਧ। ਉਸ ਤੋਂ ਬਾਅਦ ਮੱਝਾਂ ਥੱਲੋਂ ਸੰਭਰਨ ਲੱਗਦੀ ਹੁੰਦੀ ਹਾਂ ਮੈਂ ਫਿਰ। ਤੇ ਫਿਰ ਇਸ ਤੋਂ ਬਾਅਦ ਮੈਂ ਕੱਚਾ ਥਾਂ ਵੀ ਸੰਭਰਨਾ ਹੁੰਦਾ ਸਾਰਾ, ਥੋੜ੍ਹਾ ਜਿਹਾ ਆਪਣੇ ਦਰਵਾਜ਼ੇ ਤੋਂ ਅੱਗੇ ਕੱਚਾ ਥਾਂ ਹੈਗਾ ਮੱਝਾਂ ਦੇ ਪਿਛਲੇ ਪਾਸੇ, ਫਿਰ ਬਾਹਰ ਸੰਭਰਨਾ ਹੁੰਦਾ। ਬਾਕੀ ਅੱਗੇ ਤੋਂ ਸਾਰਾ ਪਿੱਛੋਂ ਕਮਰੇ ਸਾਰਾ ਪੱਕਾ ਪੱਕਾ ਹਰਮਨ ਦਾ ਕੰਮ ਹੁੰਦਾ, ਹਰਮਨ ਨੇ ਸੰਭਰਨਾ ਹੁੰਦਾ ਝਾੜੂ ਨਾਲ। ਤੇ ਇਸ ਤੋਂ ਬਾਅਦ ਇੱਥੇ 8:30 ਦਾ ਟਾਈਮ ਸੀਗਾ, 9 ਹੀ ਵੱਜ ਗਏ ਸੀਗੇ। ਟੂਟੀ ਆਪਣੀ ਥੋੜ੍ਹੀ ਜਿਹੀ ਲੇਟ ਆਈ ਸੀ ਅੱਜ, ਟੂਟੀ ਆਈ ਹੋਈ ਸੀਗੀ। ਬਾਕੀ ਪਾਣੀ ਆਪਾਂ ਭਰ ਲਿਆ ਸੀ ਤੇ ਮੈਂ ਕੱਪੜੇ ਵੀ ਧੋਤੇ ਸੀਗੇ ਸਾਰੇ, ਸੁੱਕਣੇ ਪਾਤੇ ਸੀ ਕੱਪੜੇ। ਤੇ ਮੈਂ ਫਲੱਸ਼ ਬਾਥਰੂਮ ਧੋ ਕੇ ਆ ਗਈ ਸੀ ਬਾਹਰ। ਉੱਧਰ ਫਿਰ ਕੈਮਰਾ ਲਾਇਆ ਨਹੀਂ ਗਿਆ ਹੈਗਾ। ਬਸ ਜਦੋਂ ਬਣਾਉਣ ਵਾਲਾ ਕੋਈ ਹੁੰਦਾ ਨਹੀਂ, ਜਵਾਕ ਆਖੇ ਲੱਗ ਜਾਣ ਲੱਗ ਜਾਣ ਜੀ, ਤੇ ਨਹੀਂ ਨਹੀਂ ਲੱਗਦੇ ਹੈਗੇ। ਫਿਰ ਬਸ ਐਂ ਕਿਤੇ ਰੱਖ ਕੇ ਵੀਡੀਓ ਬਣਾਉਣੀ ਪੈਂਦੀ ਹੈਗੀ। ਤੇ ਹੁਣ ਤਾਂ ਬਸ ਧੁੱਪ ਹੀ ਚੰਗੀ ਲੱਗਿਆ ਕਰੂਗੀ, ਸਦੇਹੀ ਮੰਜਾ ਧੁੱਪੇ ਡਾਹ ਦਿੰਦੇ ਆਂਗੇ ਇੱਕ। ਠੰਡ ਜਿਹੀ ਲੱਗਦੀ ਆ ਸਾਡੇ ਨਾ ਘਰ 'ਚ, ਧੁੱਪ ਬਹੁਤ ਘੱਟ ਆਉਂਦੀ ਹੈ, ਬਸ ਇੱਧਰ ਹੀ ਆਉਂਦੀ ਹੈਗੀ ਕੰਧੋਲੀਆਂ ਤੋਂ ਇੱਧਰ ਇੱਧਰ ਥੋੜ੍ਹੇ ਜਿਹੇ ਥਾਂ 'ਚ, ਪਿੱਛੇ ਜਮੀ ਬਿਲਕੁਲ ਵੀ ਧੁੱਪ ਨਹੀਂ ਆਉਂਦੀ ਕਿਸੇ ਰੁੱਤ ਵੀ। ਗਰਮੀ 'ਚ ਬਹੁਤ ਮੌਜ ਹੈਗੀ ਸਾਡੇ, ਛਾਂ ਹੀ ਰਹਿੰਦੀ ਹੈਗੀ ਹਰ ਟਾਈਮ।
ਬਸ ਇੱਥੇ ਆਪਣੀ ਫੁੱਲਾਂ ਵਾਲੀ ਕਿਆਰੀ ਕੋਲੇ ਥੋੜ੍ਹੇ ਜਿਹੇ ਥਾਂ 'ਚ ਧੁੱਪ ਆਉਂਦੀ ਹੈਗੀ। ਤੇ ਇੱਥੋਂ ਮੈਂ ਧੋਤਾ ਸੀਗਾ ਸਾਰਾ ਵਿਹੜਾ। ਪਿੱਛੋਂ ਫਿਰ ਹਰਮਨ ਦਾ ਕੰਮ ਰਹਿ ਜਾਂਦਾ ਬਸ, ਮੇਰਾ ਇੱਧਰੋਂ ਸਾਰਾ ਮੇਰਾ ਹੁੰਦਾ ਹੈਗਾ। ਤੇ ਰੋਟੀ ਤਾਂ ਆਪਾਂ ਬਣਾ ਲਈ ਸੀਗੀ ਪਹਿਲਾਂ। ਜਿੱਦੇ ਟੂਟੀ ਲੇਟ ਆਉਣੀ ਹੁੰਦੀ ਫਿਰ ਮੈਂ ਰੋਟੀ ਪਹਿਲਾਂ ਬਣਾ ਲੈਂਦੀ ਹੈਗੀ, ਫਿਰ ਟੂਟੀ ਵੀ ਟਾਈਮ ਲਵਾਊਗੀ। ਕੱਪੜੇ ਵੀ ਸਾਰੇ ਮੈਂ ਧੋਤੇ ਸੀਗੇ, ਟੱਬ ਵਾਲਾ ਪਾਣੀ ਫਿਰ ਖਰਾਬ ਜਿਹਾ ਸੀਗਾ ਸਾਰਾ, ਮੈਂ ਡੋਲਤਾ ਸੀ। ਇਕੱਠਾ ਮੈਂ ਤਾਂ ਹੀ ਡੋਲਦੀ, ਫਿਰ ਗਾਹਾਂ ਨਾ ਕੱਚੇ ਜਾ ਕੇ ਨਾਲੀ ਉਛਲ ਜਾਂਦੀ ਹੈਗੀ, ਜ਼ਿਆਦਾ ਝੱਲਦੀ ਨਹੀਂ ਪਾਣੀ। ਮੱਝਾਂ ਵਾਲੀ ਨਾਲੀ ਹੈ ਹੇਠਾਂ, ਥੋੜ੍ਹੀ ਜਿਹੀ ਡੂੰਘੀ ਘੱਟ ਹੈ, ਉਹ ਫਿਰ ਉਛਲ ਜਾਂਦੀ ਹੈਗੀ। ਇਹ ਸਾਰਾ ਖਰਾਬ ਜਿਹਾ ਪਾਣੀ ਮੈਂ ਡੋਲ ਕੇ ਬਸ ਟੱਬ ਮੂਧਾ ਮਾਰਤਾ ਸੀ। ਬਸ ਇਹ ਟੱਬ ਮੈਂ ਜਦੋਂ ਜਿੱਦੇ ਕੱਪੜੇ ਧੋਣੀ ਉੱਦੇ ਹੀ ਭਰਦੀ ਹੁੰਦੀ ਹੈਗੀ। ਇੱਕ ਦਿਨ ਛੱਡ ਕੇ ਧੋਨੇ ਕੱਪੜੇ ਤਾਂ ਆਪਾਂ। ਤੇ ਥੋੜ੍ਹਾ ਜਿਹਾ ਮੈਂ ਕੱਚੇ ਥਾਂ 'ਚ ਵੀ ਮਾਰ ਦਿੰਦੀ ਹੁੰਦੀ ਹਾਂ ਪਾਣੀ, ਵੀ ਮਿੱਟੀ ਜਿਹੀ ਦਬੀ ਰਹਿੰਦੀ ਹੈਗੀ, ਥੋੜ੍ਹਾ ਥੋੜ੍ਹਾ ਮਾਰ ਦਿੰਦੀ ਹੁੰਦੀ ਹਾਂ ਰੋਜ਼। ਬਸ ਇਹ ਫਰਸ਼ ਤਾਂ ਰੋਜ਼ ਸਾਨੂੰ ਧੋਣਾ ਹੀ ਪੈਂਦਾ ਹੈਗਾ। ਹਰਮਨ ਝਾੜੂ ਪਹਿਲਾਂ ਲਾ ਦੇ, ਲਾ ਦੇ, ਨਹੀਂ ਫਿਰ ਐਂ ਧੋ ਦਿੰਦੀ ਹੁੰਦੀ ਹਾਂ ਬਸ ਮੈਂ। ਸਾਫ਼ ਹੀ ਹੁੰਦਾ ਵੈਸੇ ਵੀ। ਲਓ ਜੀ, ਕੰਮ ਧੰਦਾ ਆਪਾਂ ਸਾਰਾ ਨਿਬੇੜ ਲਿਆ ਸੀਗਾ। ਹੁਣ ਮੈਂ ਬਣਾਉਂਦੀ ਚਾਹ।
ਉਹਨੇ ਕੁੜੀ ਨੂੰ ਬਾਹਰ ਗਈ ਹੋਈ ਹੈ ਨਾ, ਵਿਆਹ ਵੀ ਸਾਰਾ ਕੁਝ
ਚਾਹ ਪੀ ਕੇ ਅਸੀਂ ਜਾਂਦੇ ਸੀਗੇ ਸ਼ਹਿਰ ਅੱਜ। ਲੋਸ਼ਨ ਵੀ ਲਿਆਉਣ ਵਾਲਾ ਹੈਗਾ ਕੋਈ। ਦੁੱਧ ਦੀ ਕਰੀਮ ਲਾਈ ਹੈ ਬਾਹਾਂ ਤੇ ਕਰਕੇ। ਹੁਣ ਇਹ ਰੁੱਤ ਹੋ ਗਈ ਨਾ, ਰੁੱਖਾ ਰੁੱਖਾ ਜਿਹਾ ਲੱਗਦਾ। ਅਸੀਂ ਆਂਦੇ ਸੀਗੇ ਸ਼ਹਿਰ ਬੁਢਲਾਡੇ। ਚਾਹ ਪੀ ਕੇ ਜਾਂਦੇ ਆ। ਅੱਜ ਨਾ ਸਿਰ ਜਿਹਾ ਠੀਕ ਨਹੀਂ ਸੀਗਾ, ਹੋਰ ਹੀ ਸਿਰ ਜਿਹਾ ਦੁਖੀ ਜਾਂਦਾ ਮਾੜਾ ਮਾੜਾ। ਫਿਰ ਅਸੀਂ ਆਖਿਆ ਵੀ ਕੱਲ੍ਹ ਨੂੰ ਸਕੂਟਰੀ ਨਹੀਂ ਵਿਹਲੀ ਹੋਣੀ, ਹਰਮਨ ਪੇਪਰ ਦੇਣ ਜਾਊਗੀ ਕਾਲਜ, ਪੇਪਰ ਹੁੰਦੇ ਆ, ਇਹਦੇ ਜ਼ਰੂਰੀ ਹੁੰਦਾ ਫਿਰ ਜਾਣਾ। ਇੰਨਾ ਕਾਹਤੋਂ ਰੌਲਾ ਪਾਈ ਜਾਂਦੇ ਹੋ? ਵੀਡੀਓ ਬਣੀ ਜਾਂਦੀ ਆ, ਬੋਲੀ ਜਾਓ।
ਆ
ਮੇਰੇ ਵਾਲੇ ਕੰਮ ਮੈਂ ਸਾਰੇ ਨਿਬੇੜਤੇ, ਆਪਦੇ ਵਾਲੇ ਕੰਮ ਸਾਰੇ ਨਿਬੇੜਤੇ ਮੈਂ। ਲੀੜਾ ਕੱਪੜਾ ਧੋਤਾ, ਬਾਥਰੂਮ ਦਾ ਸਾਰਾ ਕੁਝ ਧੋ ਕੇ, ਵਿਹੜਾ ਧੋ ਕੇ, ਹੁਣ ਬਸ ਹਰਮਨ ਨੇ ਝਾੜੂ ਲਾ ਰੱਖਿਆ ਹੈਗਾ। ਇੱਧਰੋਂ ਵੀ ਸੈਲਫ ਦਾ ਸਾਰਾ ਮੈਂ ਧੋ ਸਾਫ਼ ਕਰਤੀ ਸੀ ਤੇ ਮੈਂ ਹਰਮਨ ਦਾ ਕੰਮ ਰਹਿ ਗਿਆ ਇਕੱਲਾ, ਉਹ ਬਸ ਪੋਚਾ ਰਹਿੰਦਾ ਉਹਦਾ ਲਾਉਣ ਵਾਲਾ, ਪੋਚਾ ਲਾਉਣ ਲੱਗ ਗਈ ਹੈਗੀ, ਉਹ ਲਾ ਲੂਗੀ ਤੇ ਮੈਂ ਬਾਕੀ ਸਾਰੇ ਕੰਮ ਨਿਬੇੜ ਗਈ।
ਇਹਦਾ ਕੰਮ ਤਾਂ ਬਾਹਰ ਹੀ ਹੈ। ਆਏ ਇੱਕ ਤੇ ਸਾਡੇ ਕੋਲ ਖੜਿਆ ਅਸੀਂ ਤਾਂ ਉਜਾੜ ਕੇ ਰੋਕੀ ਆ ਤੇ ਮੇਰੇ ਤੇ
ਜਾਵਾਂਗੇ ਬੁਢਲਾਡੇ।
ਅੱਜ ਰੋਕੀਏ, ਮੈਂ ਤਾਂ ਖੜ ਜਾ ਤਾਂ ਦੱਸਣਾ, ਕਹਿੰਦਾ ਮੇਰਾ ਤਾਂ ਦੋਸਤ ਹੈਗਾ, ਉੱਦੇ ਦਾ ਦੱਸਿਆ ਦੱਸਿਆ ਨਹੀਂ।
ਲਓ ਜੀ, ਚਾਹ ਪੀ ਲਈ, ਚਾਹ ਬਣ ਗਈ ਮੈਂ ਹਰਮਨ ਪੀ ਲੂਗੀ। ਅੱਜ ਐਤਵਾਰ ਆ, ਤੁਹਾਨੂੰ ਪਤਾ ਹੀ ਹੈ, ਜੋਤ ਵੀ ਕਰੇ, ਸਾਰੇ ਪੀ ਲਾਂਗੇ ਥੋੜ੍ਹੀ ਥੋੜ੍ਹੀ ਚਾਹ।
ਰਾਜੇ ਵਾਲੇ ਕਹਿੰਦੇ ਨਾਲ ਹੀ ਤਾਂ ਸਹੀ ਹੈ। ਉਹ ਵੀ ਤਾਂ
ਫਿਰ ਭਾਂਡੇ ਹਰਮਨ ਧੋ ਦੂਗੀ ਬਾਅਦ ਚ। ਇਕੱਠੇ ਹੋ ਕੇ ਹੀ ਰੌਲਾ ਪਾਉਂਦੇ ਨੇ ਸਾਰੇ, ਵਿੱਚ ਹੀ ਦਾ ਪਿਓ ਇਹੋ ਜਿਹਾ ਹੋ ਜਾਂਦਾ, ਚੌੜ ਕਰੀ ਜਾਂਦੇ ਨੇ। ਚਲੋ ਜੀ, ਚਾਹ ਪੀ ਲਈ ਆਪਾਂ।
ਇਹ ਗਿਆ ਮੈਂ ਕਹਿੰਦਾ ਜੋਰ ਲੱਗ ਗਈ
ਉਹ ਤਾਂ ਬੋਲ ਨਹੀਂ ਮੈਨੂੰ, ਮੈਂ ਤਾਂ ਰੋਜ਼ ਕਲੇਸ਼ ਕਰੀ ਜਾਂਦੀ।
ਨਾ ਵੀਰੇ, ਨਾ ਇਹ ਕਹਿੰਦੇ 900 1000 ਇੱਥੇ ਜੇ ਆ ਜਾਂਦੀ ਹੈ ਵਿੱਚ ਵਿੱਚ।
ਉਹ ਆ ਜਾਂਦੀ ਹੈ, ਉਹਦਾ ਫਾਇਦਾ ਨਹੀਂ ਕੋਈ, ਉਹਦੀ ਗਾਰੰਟੀ ਨਹੀਂ ਹੈਗੀ ਇੰਨੀ।
ਉਹ ਆਹੀ ਆਈ ਫਿਰ ਉਹ ਆਂਦੀ ਇਸ ਤੋਂ ਵੀ ਹਲਕੀ ਆ, ਉਹਨਾਂ ਪੈਰ ਪੂਰ ਹਲਕਾ ਹੋ ਜਾਂਦਾ ਜੀ ਹਲਕਾ।
ਹਾਂ, ਇਹ ਵਧੀਆ ਚੀਜ਼ ਆ, ਉਹਦੀ ਗਾਰੰਟੀ ਹੈਗੀ ਹੈ।
ਚਲੋ ਮੈਂ ਆਏ ਤਾਂ ਮਹਿੰਗੀ ਤਾਂ 2000 ਤੱਕ ਦੀ ਪਈ ਆ, ਪਰ ਆਹ ਮੋਟਰ ਸਿਰੇ ਦੀਆਂ ਨੇ, ਜਿਹੜੇ ਮਰਜ਼ੀ ਲਓ।
ਚੰਗਾ, ਠੀਕ ਹੈ।
ਮੈਂ ਕਹੀ ਜੀ ਆਪਣੀ ਮਸ਼ੀਨ ਆ, ਚਲੋ ਉਹਦੇ ਹਿਸਾਬ ਨਾਲ।
ਹਾਂ ਵੀ ਮਸ਼ੀਨ ਵੀ ਆਪਣੀ ਦੂਜੀ ਹੈ, ਵੀ ਇਹ ਕਿਹੜਾ ਅੰਬਰੇਲਾ ਮਸ਼ੀਨ ਹੈ।
ਇਹਦੀ ਸਾਲ ਭਰ ਦੀ ਗਾਰੰਟੀ ਹੈ।
ਇਹ ਕੱਲ੍ਹ ਇਹ ਆਏ ਨਹੀਂ ਹੈਗਾ, ਇਹ ਕੱਲ੍ਹ ਨੂੰ ਜਿਹੜੀ ਮਰਜ਼ੀ ਤੇ ਲਾ ਲਓ ਤੁਸੀਂ, ਮਸ਼ੀਨ ਵੱਡੀ ਲਾ ਲਈ ਜਿਵੇਂ ਸਪੋਜ਼ ਕਰੋ ਤਾਂ ਮੋਟਰ ਇਹੀ ਕੰਮ ਦੇ ਦੂਗਾ।
ਆ ਵੀ ਇਹਦੇ ਕੱਲ੍ਹ ਨੂੰ ਅੰਬਰੇਲਾ ਲਾਣੀ ਪਈ ਤਾਂ ਦਿੱਕਤ ਨਹੀਂ ਆਉਂਦੀ।
ਨਾ ਫਿਰ ਇਹਨੂੰ ਨਾ ਖੜਕਾ ਦੇ ਕਿਤੇ ਆ ਮਸ਼ੀਨ ਨੂੰ ਜਮੀ।
ਨਹੀਂ ਖੜਕਾਉਂਦੀ ਜੀ, ਨਹੀਂ ਖੜਕਾਉਂਦੀ, ਐ ਨਹੀਂ ਖੜਕਾਉਂਦੀ।
ਉਹ ਅਸੀਂ ਐਂ ਤਾਂ ਵੀ ਹੈ ਨਹੀਂ ਬਾਹਲੇ ਤਾਂ ਕਾਹਨੂੰ ਸਿਉਂਦੇ ਆ।
ਆਏ ਤਾਂ ਜੇ ਛੋਟੀ ਲਵਾਉਣੀ ਆ, ਛੋਟੀ ਲਾ ਦੇਣਾ ਪਈ ਆ। ਇਹ ਘੱਟ ਚੱਕਰਾਂ ਦੇ ਵਿੱਚ ਹੁੰਦੀ ਆ।
ਇਹ ਘੱਟ ਚੱਕਰਾਂ 'ਚ ਹੁੰਦੀ ਹੈ।
ਇਹਦਾ 45 ਦੇਖੋ, ਇਹਦੇ ਚੱਕਰ 4500 ਹੁੰਦੇ ਨੇ,
ਆਏ ਉਹ ਦੋਨੇ ਕੰਮ ਕਰੂਗੀ, ਦਿੱਕਤ ਕੋਈ ਨਹੀਂ ਆਉਂਦੀ ਕਿਸੇ ਦੀ। ਲਵਾ ਲਓ ਜਿਹੜੀ ਮਰਜ਼ੀ।
ਅੱਛਾ,
ਜਿਹੜੇ ਇਹਦੇ ਚੱਕਰ ਹੁੰਦੇ ਨੇ 6500 ਹੁੰਦਾ।
6500।
ਰੇਟ ਇੱਕ ਹੀ ਹੈ।
ਤੇ ਰੇਟ ਦੋਨਾਂ ਦਾ ਸੇਮ ਹੈ ਜੀ।
ਹਾਂ ਬਸ ਊਂ ਮਾੜੀ ਜਿਹੀ ਛੋਟੀ ਜਿਹੀ ਬਣਾਤੀ। ਕਿਹੜੀ ਚੜਾਉਣੀ?
ਕੀ ਰੇਟ ਹੈ ਇਹਦਾ?
ਇਹ ਵੀ ਉਹੀ।
ਇਹ ਤਾਂ ਦੋਨੇ 1250 ਵਾਲੀਆਂ ਨੇ ਜੀ।
ਅੱਛਾ,
ਉਹ 1100 ਦੀ ਪਊ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ।
ਲਾ ਦੇ ਆ 1100 ਦੀ।
ਆਹ 1100 ਦੀ ਹੈ।
ਮੋਟਰ ਵਧੀਆ ਹੋਈ ਗਿਆ ਤੁਹਾਡੀ ਪੂਰੀ ਵਧੀਆ, ਕੋਈ ਦਿੱਕਤ
ਫਰਕ ਕੀ ਹੈ ਇਹ 'ਚ?
ਕੋਈ ਫਰਕ ਨਹੀਂ ਜੀ,
ਨਾ
ਕੰਪਨੀ ਦਾ ਹੀ ਫਰਕ ਹੈ ਜੀ।
ਬਸ
ਵੀ 1100 ਵਾਲੀ ਚ ਨਹੀਂ ਛੋਟੀ ਆਉਂਦੀ ਫਿਰ, ਜਿਵੇਂ ਆਹ ਛੋਟੀ ਹੈਗੀ।
ਨਾ ਇਹ 'ਚ ਨਹੀਂ ਆਉਂਦੀ, ਇਹ ਇਸੇ 'ਚ ਹੀ ਬਣਾਉਂਦਾ ਜੀ ਇਹ।
ਤੇ ਊਂ ਤਾਂ ਸਾਰਾ ਕੁਝ ਵਿੱਚ ਹੀ ਹੋਊਗਾ, ਰੇਸ਼ ਰੂਸ਼ ਤਾਰ ਸਾਰਾ ਕੁਝ।
ਸਾਰਾ ਕੰਪਲੀਟ ਦੇਵਾਂਗੇ ਬਸ।
ਸਾਰਾ ਕੁਝ ਵਿੱਚ ਹੀ ਹੈ ਜੀ।
ਚਲ ਆਹੀ ਚੜਾ ਦਾਂਗੇ ਫਿਰ, ਦੇਖੀਏ ਹਨਾ। ਕਿਆ ਚੜਾਈਏ?
ਆਹ ਜੜਾ ਲਓ ਫਿਰ, ਫਰਕ ਕੀ ਆ? 150 ਦਾ ਫਰਕ ਹੈ, ਕੋਈ ਬਾਹਲਾ ਤਾਂ ਹੈ ਨਹੀਂ, ਜਿਹੜੀ ਮਰਜ਼ੀ ਲਵਾ।
ਕਿੰਨੇ ਵਾਲੀ ਦੱਸਿਆ ਇਹ?
1250
1100 ਵਾਲੀ।
ਹੈਂ,
ਇਹ 1250 ਦੀ ਆ, ਦੂਜੀ
ਮੋਟਰ ਪੂਰੀ ਵਧੀਆ ਜੀ ਇਹ।
ਆਹ ਤਾਂ 1100 ਵਾਲੀ ਹੈ।
1250 ਵਾਲੀ ਆ ਉਹ ਤਾਂ।
ਉਹ ਲਾ ਤਾ ਨਾ, ਆ ਲਾ,
ਆਹ ਲਾ ਦੇ।
ਆਹ ਹੀ ਲਾ ਦੇ ਫਿਰ।
ਕੋਈ ਚੱਕਰ ਨਹੀਂ, ਲਿਆ।
ਹਾਂ।
ਬਸ ਐਂ ਵੀ ਮਸ਼ੀਨ ਨੂੰ ਨਾ ਕਿਤੇ ਬਾਹਲਾ ਉਹ ਕਰਦੇ ਕਿਤੇ ਛੇਤੀ।
ਨਹੀਂ ਨਹੀਂ, ਕੋਈ ਦਿੱਕਤ ਨਾ ਮੰਨ ਕੋਈ।
ਮਸ਼ੀਨ ਨੂੰ ਕੋਈ ਦਿੱਕਤ ਨਹੀਂ, ਮੈਂ ਜਿਹੜੀ ਗੱਲ ਕਰਨੀ ਆ ਉਹ ਤੇ ਉਹ ਕਰੋ ਕਿ ਇਹਨੂੰ ਜਦੋਂ ਵੀ ਲਾਉਣਾ ਤਾਂ ਤੇਲ ਦੇ ਕੇ ਚਲਾਓ। ਆਓ ਜੀ,
ਆਓ ਜੀ।
ਹਾਂਜੀ।
ਇੱਥੇ ਵਾਗੇ ਸੀਗੇ ਜੀ ਅਸੀਂ ਮੋਟਰ ਜੜਵਾਉਣ ਮਸ਼ੀਨ 'ਤੇ। ਬਹੁਤ ਟਾਈਮ ਤੋਂ ਮੈਨੂੰ ਘੋਲ ਹੋਈ ਪਈ ਸੀਗੀ ਬਸ। ਜਦੋਂ ਕੋਈ ਸੂਟ ਸਿਉਣਾ ਹੁੰਦਾ ਸੀ ਨਾ, ਬਹੁਤ ਔਖਾ ਲੱਗਦਾ ਸੀਗਾ, ਜਿਵੇਂ ਮੂਹਰੀਆਂ ਮਾਰੀਆਂ ਬਣਾਉਣੀਆਂ ਹੈ ਨਾ। ਪਹਿਲਾਂ ਮੇਰੇ ਕੋਲ ਪੈਰ ਤਾਂ ਹੈਗੇ ਨੇ, ਪੈਰਾਂ ਵਾਲੀ ਮਸ਼ੀਨ ਹੈਗੀ। ਉਹ ਬਸ ਕਿਸੇ ਨੇ ਵਹਿਮ ਪਾਤਾ, ਕਹਿੰਦੇ ਵੀ ਪੈਰਾਂ ਵਾਲੀ ਮਸ਼ੀਨ ਨਹੀਂ ਚਲਾਉਣੀ ਚਾਹੀਦੀ, ਵੀ ਗੋਡੇ ਦੁਖਣ ਲੱਗ ਜਾਂਦੇ ਨੇ। ਗੋਡੇ ਵੈਸੇ ਮੇਰੇ ਦੁਖਦੇ ਵੀ ਨੇ ਥੋੜ੍ਹੇ ਥੋੜ੍ਹੇ। ਇਹ ਫਿਰ ਮੈਂ ਮੋਟਰ ਜੜਵਾ ਲਈ ਸੀਗੀ। ਚਲੋ ਉਹਦੇ ਉੱਤੇ ਜੜਨੀ ਹੋਈ ਤਾਂ ਉਹਦੇ ਉੱਪਰ ਜੜ ਲਾਂਗੇ, ਨਹੀਂ ਹੇਠਾਂ ਰੱਖ ਕੇ ਸਿਉ ਲਿਆ ਕਰਾਂਗੇ ਮਸ਼ੀਨ।
ਤੇ ਮੂਹਰੀਆਂ ਬਣਾਉਣ ਦਾ ਬਹੁਤ ਔਖਾ ਹੋ ਜਾਂਦਾ ਸੀਗਾ, ਬਸ ਚਿੱਤ ਜਿਹਾ ਕਾਹਲਾ ਪੈਣ ਲੱਗ ਜਾਂਦਾ ਜਦੋਂ ਮੂਹਰੀਆਂ ਬਣਾਉਂਦੇ ਹੈ ਨਾ, ਟਾਈਮ ਲਾ ਦਿੰਦੀਆਂ ਨੇਗੀਆਂ ਮੂਹਰੀਆਂ, ਹੱਥਾਂ ਨਾਲ ਮਸ਼ੀਨ ਚਲਾਉਂਦੇ ਜਦੋਂ। ਚੱਲ ਫੇਰ ਕਦੇ ਆਪਾਂ ਮਸ਼ੀਨ ਵੀ ਵੱਡੀ ਲੈ ਲਾਂਗੇ। ਕੇਰਾਂ ਹੁਣ ਇਹ 'ਤੇ ਜੜਵਾ ਲਈ ਸੀਗੀ ਮੈਂ, ਆਹ ਮਸ਼ੀਨ ਆਪਣੇ ਕੋਲ ਇਹ ਛੋਟੀ। ਕੱਪੜੇ ਕੁੱਪੜੇ ਸਿਲਾਈ ਕਰਾਂਗੇ, ਚੱਲ ਸੌਖਾ ਹੋ ਜਾਊਗਾ।
ਨਹੀਂ, ਲਿਫਾਫੇ 'ਚ ਪਾਉਂਦੇ
ਗਾਡੀ ਸਾਫ
ਆ ਲੋਹਾ ਪਾਉਂਦੇ ਤੁਹਾਡਾ।
ਇਹ ਹੁੰਦਾ ਨਹੀਂ ਵੀਰੇ ਕੋਈ ਚੱਕਰ ਪੈਂਦਾ ਹੁੰਦਾ ਨਾ ਮੈਨੂੰ।
ਨਾ ਨਾ ਨਾ, ਇਹ 'ਚ ਪੱਤੀਆਂ ਹੀ ਹੁੰਦੀਆਂ ਨੇ, ਜੇ ਖਰਾਬ ਹੋ ਜਾਣਗੀਆਂ।
ਆ ਹੱਥ 'ਚ ਮੇਰੇ।
ਇੰਨੀ ਇੱਕ ਖੁਰਾਕ ਮੈਂ ਤਾਂ ਸਾਹ ਨਹੀਂ ਆਉਂਦਾ ਖਾਣ ਨਾਲ। ਤੇ ਤੂੰ ਸਾਰੇ ਮਰੀਜ਼ ਹੋ ਗਏ, ਅਸੀਂ ਤਿੰਨ ਮਰੀਜ਼ ਹੋ ਗਏ ਘਰ 'ਚ, ਇਕੱਲੀ ਹਰਮਨ ਰਹਿ ਗਈ। ਤੇ ਹੁਣ ਕਿਹੜੀ ਪੱਟੀ ਕਰਤੀ ਉਹਨੇ ਬਣਾ ਲਈ?
ਕਾਤਰੀ ਨਹੀਂ ਤਾਂ
ਲਿਆਉਣੀ ਬਸ ਮੈਂ ਚੱਕ ਕੇ। ਇੰਨਾ ਚਿਰ ਕਾਹਤੋਂ ਲਾਇਆ ਡਾਕਟਰ ਦੇ?
ਗੱਲਾਂ ਵਾਲੀਆਂ ਮਾਰਦਾ ਤੈਨੂੰ ਕਹੀ ਜਾਨਾ।
ਗੱਲੀ ਲੱਗ ਜਾਂਦਾ ਉਹ ਤਾਂ ਨਾ।
ਮਤਲਬ ਕੀ ਰਹਿੰਦਾ ਮੈਂ ਡਿੱਗ ਗਿਆ ਰਾਤ।
ਕਿਹੜੀ ਕਰਤੀ ਅੱਜ ਪੱਟੀ ਫਿਰ? ਉਹੀ ਪੱਟੀ ਕਰਤੀ, ਚਿੱਟੀ ਪੱਟੀ ਕਿਉਂ ਨਹੀਂ ਕਰਾਉਂਦਾ ਤੂੰ ਉਹਨੂੰ ਕਹਿ ਕੇ?
ਮੈਂ ਤਾਂ ਕਹਿੰਦਾ ਵਿਆਹ ਵਾਲਾ ਦੇ
ਆ ਨਾ ਇਹਦੇ ਹਰਮਨ ਦੇ ਡੈਡੀ ਦੇ ਹੋ ਗਿਆ ਕੀ ਵੀ ਤੇ ਕਣਕ ਵੀ ਦੇ ਸਿੱਧੇ ਮਸ਼ੀਨ ਦਾ ਖੁਰਪਾ ਗੜ ਗਿਆ ਪੈਰ 'ਚ,
ਹੈਂ, ਮੱਕਾ।
ਮਾਂ ਕੱਢੀ ਛੁਰੀ।
ਛੁਰੀ ਜੀ ਡੂੰਘੀ ਗੜ ਗਈ। ਟਰੈਕਟਰ ਵਾਲੇ ਨੇ ਬੈਕ ਕਰਤੀ, ਪਿੱਛੇ ਖੜਾ ਸੀ, ਪਤਾ ਨਹੀਂ ਫੂਸ ਕੱਢਦਾ ਸੀਗਾ। ਅੱਜ ਦੇਖਿਆ ਮੈਂ ਨੰਗਾ ਹੋਇਆ ਪਿਆ ਸੀ, ਕਿੰਨਾ ਡੂੰਘਾ ਸੀ ਹੈ ਨਾ।
ਅੱਜ ਤਾਂ
ਇੰਨਾ ਡੂੰਘਾ ਜਦੋਂ ਦੇਖਾ ਜੀਰੀ ਦੇ ਦਾਣੇ ਵੱਢ ਲਏ।
ਹਾਂ, ਕਿਹਾ ਤਾਂ ਹੈਗਾ ਤੀ ਫਿਰ ਉਹਨੇ ਵੀ ਲੋਹਾ ਹੁੰਦਾ ਗਾ, ਮਾੜੀ ਹੁੰਦੀ ਆ ਲੋਹਾ।
ਜ਼ਹਿਰ ਹੁੰਦੀ ਹੈ ਕਹਿੰਦਾ ਜੀ।
ਟੀਕਾ ਲਵਾ ਲਿਆ ਅੱਜ?
ਕਹਿੰਦਾ ਕੁਛ ਨਹੀਂ।
ਟੀਕੇ ਨੂੰ ਪਤਾ ਨਹੀਂ ਕਿਉਂ ਨਹੀਂ ਪਾਉਂਦਾ ਉਹ। ਉਹ ਜਿਹਾ ਉਹ ਇਹੋ ਜਿਹਾ ਤੂੰ ਹੈ ਕਹ ਤੂੰ ਜਦੋਂ ਮੈਂ ਲਵਾਉਣਾ ਤੂੰ ਲਾ ਦੇ ਟੀਕਾ।
ਉਹ ਵੀ ਨਹੀਂ ਭਾਂਦਾ, ਮੈਂ ਕੀ ਕਰਾਂ, ਮੈਂ ਤਾਂ ਕਿਹਾ ਤੀ ਇਹਨੂੰ ਕੁਛ।
ਉਹ ਕਹਿੰਦਾ ਉਹ ਆ ਰਿਹਾ ਸੀ ਜਿਹੜਾ ਪੈਂਚਰ ਨਹੀਂ ਲਾਉਂਦਾ, ਕਹਿੰਦਾ ਮੇਰੇ ਵੱਜੀ, ਕਹਿੰਦਾ ਉਹਦੇ ਵਿੱਚ ਤਾਂ ਬਾਲੀ ਜ਼ਹਿਰ ਹੁੰਦੀ ਆ।
ਹੋਰ ਉਹਨੇ ਆਪ ਵੀ ਕਿਹਾ ਟਰੈਕਟਰ ਵਾਲੇ ਨੇ ਬੂਰੇ ਨੇ, ਕਹਿੰਦਾ ਇਹ ਉਹ ਪਾਣ ਚੜੀ ਹੁੰਦੀ ਹੈ ਇਹਨੂੰ, ਕਹਿੰਦਾ ਮਿੱਟੀ ਦੀ ਪਾਣ ਚੜੀ ਹੁੰਦੀ ਹੈ ਇਹਨੂੰ।
ਉਹ ਕਹਿੰਦਾ ਮੇਰੇ ਚੁੰਝ ਜਿਹੀ ਲੱਗੀ ਤੀ ਲੈ ਆ।
ਲੈ ਫੜਾ ਮੇਰੀ ਦਵਾਈ ਫੜਾ,
ਫਾਟਕ ਵਾਲਾ ਕਹਿੰਦਾ ਮੇਰੇ ਥੋੜੀ ਚੁੰਝ ਜਿਹੀ ਲੱਗੀ ਤੀ।
ਨਾਲੇ ਤਾਂ ਮਿਸਤਰੀਆਂ ਨੂੰ ਤਾਂ ਪਤੀ ਆ।
ਇੱਕ ਮੇਰੀ ਦਵਾਈ ਲਿਆਂਦੀ ਹੈ ਇਹਨੇ, ਇੱਕ ਰੰਗ ਅੱਜ ਇਹਨੇ ਲਾ ਲਿਆ ਨਵਾਂ। ਦੇਖਾਂ ਪੈਰ ਸੁੱਜ ਗਿਆ, ਇਹ ਬਾਹਰ ਚ ਤਿਲਕ ਗਿਆ ਦੇਲੀ ਤੋਂ, ਸੁੱਜਿਆ ਪਿਆ। ਇਹੀ ਪੈਰ ਇਹਦਾ ਪਹਿਲਾਂ ਵੀ ਹਿੱਲਿਆ ਹੋਇਆ ਹੈਗਾ।
ਜਦੋਂ ਕਹਿੰਦਾ ਤੇਰੀ ਮਾਂ ਦੇ ਕਹਿੰਦਾ ਸਾਂਝ ਵਾਂਗੂ ਨੇ।
ਤਿੰਨ ਮਰੀਜ਼ ਹੋ ਗਏ।
ਲਓ ਜੀ, 5:15 ਦਾ ਟਾਈਮ ਹੋ ਗਿਆ। ਮੈਂ ਗੁੰਨਦੀ ਹੈਗੀ ਆਟਾ। ਹੁਣ ਨਾ ਪਾਣੀ ਉਹ ਕਰਨਾ ਪੈਂਦਾ, ਨਿੱਘਾ ਕਰਨਾ ਪੈਂਦਾ ਹੈਗਾ ਠੰਡੇ ਪਾਣੀ ਨਾਲ, ਤਾਂ ਆਟਾ ਫਿਰ ਹੌਲੀ ਹੋ ਜਾਂਦਾ ਠੰਡ 'ਚ, ਚੀੜਾ ਜਿਹਾ ਹੋ ਜਾਂਦਾ, ਪੇੜਾ ਨਹੀਂ ਹੁੰਦਾ ਫਿਰ। ਸਾਗ ਆਪਣੇ ਕੋਲੇ ਪਿਆ ਅੱਜ, ਸਵੇਰੇ ਮੈਂ ਸਾਰੇ ਨੂੰ ਹੀ ਤੜਕਾ ਲਾ ਲਿਆ ਸੀਗਾ, ਤੜਕਾ ਲੱਗਿਆ ਹੋਈ ਸਾਗ ਪਿਆ ਹੈਗਾ ਆਪਣੇ ਕੋਲੇ, ਬਸ ਉਹਨੂੰ ਗਰਮ ਕਰ ਲੂੰਗੀ। ਰੋਟੀ ਅੱਜ ਗੈਸ 'ਤੇ ਬਣਾਉਂਗੀ ਹੁਣ। ਬਸ ਅੱਜ ਨਾ ਬੁਢਲਾਡੇ ਸ਼ਹਿਰ ਭਾਵੇਂ ਆਪਾਂ ਅੱਧਾ ਘੰਟਾ ਵਗ ਜੀ, ਥਕੇਵਾਂ ਜਿਹਾ ਹੋ ਹੀ ਜਾਂਦਾ ਗਾ ਫਿਰ ਵੀ। ਕੁਛ ਮੈਨੂੰ ਅੱਜ ਬਸ ਬੁਖਾਰ ਜਿਹਾ ਵਾਂਗੂ ਸਰੀਰ ਸੀਗਾ ਮੇਰੇ ਸਵੇਰੀ, ਬਸ ਮੰਡੀ ਵੀ ਤਾਂ ਜਾਣਾ ਪੈ ਗਿਆ ਵੀ ਕਿੱਦੇ ਦੀ ਸਲਾਹਾਂ ਜਿਹੀਆਂ ਕਰੀ ਜਾਂਦੀ ਸੀ, ਮੋਟਰ ਲਿਆਉਣੀ ਹੈ ਲਿਆਉਣੀ ਹੈ। ਫਿਰ ਚੱਲ ਅੱਜ ਵੀ ਐਤਵਾਰ ਨੂੰ ਕਿਹੜਾ ਦੁਕਾਨਾਂ ਇੰਨੀਆਂ ਬੰਦ ਹੁੰਦੀਆਂ ਨੇ, ਖੁੱਲ੍ਹੀਆਂ ਹੁੰਦੀਆਂ ਨੇਗੀਆਂ। ਫਿਰ ਮੈਂ ਕਿਹਾ ਸਕੂਟਰੀ ਨਹੀਂ ਵਿਹਲੀ ਮਿਲਣੀ, ਹਰਮਨ ਸਕੂਲ ਜਾਂ ਕਾਲਜ ਜਾਊ, ਅੱਜ ਲਈ ਆਵਾਂ। ਥਕੇਵਾਂ ਜਿਹਾ ਹੋ ਗਿਆ, ਕੁਛ ਚਿੱਤ ਨਹੀਂ ਠੀਕ ਸੀ, ਕੁਛ ਸ਼ਹਿਰ ਵਗ ਗਈ, ਦੋਨੇ ਕੰਮ ਹੀ ਹੋ ਗਏ। ਟਾਈਮ ਹੋ ਗਿਆ, 5:15 ਆਟਾ ਗੁੰਨਿਆ ਸੀਗਾ ਮੈਂ, ਇਹ ਤਾਂ ਗੈਸ ਮੈਂ ਚਲਾ ਲਿਆ, ਹਜੇ ਕਰ ਲੈਂਦੀ ਹਾਂ। ਇੱਧਰ ਧਰ ਲਿਆ ਆਪਾਂ ਸਾਗ ਗਰਮ ਹੋਣਾ, 5:30 ਹੋ ਗਏ, ਰੋਟੀ ਲੱਗ ਗਈ ਹੁਣ ਮੈਂ ਨਾਲ ਦੀ ਨਾਲ ਖਾ ਲੈਣਗੇ।
ਚਲੋ ਜੀ, ਹੁਣ ਰੋਟੀ ਬਣਾਵਾਂਗੇ ਬਸ, ਫਿਰ ਦੁੱਧ ਗਰਮ ਕਰਕੇ ਬਸ ਉਹੀ ਫਿਰ 7, 7:30 ਹੋ ਜਾਂਦੇ ਨੇ ਸਾਰਾ ਕੰਮ ਨਿਬੜਦੇ ਨੂੰ ਤਾਂ। ਬਸ ਕੁਛ ਅੱਜ ਮੈਨੂੰ ਨਾ ਚਿੱਤ ਜਿਹਾ ਠੀਕ ਨਹੀਂ, ਬੁਖਾਰ ਜਿਹੇ ਵਾਂਗੂ ਹੋਇਆ ਪਿਆ। ਉਹ ਤਾਂ ਮੈਂ ਇੱਕ ਗੋਲੀਆਂ ਦੀ ਖੁਰਾਕ ਉਦੋਂ ਲੈ ਲਈ ਸੀਗੀ ਦੁਪਹਿਰੇ ਜਦੋਂ ਜੋਤ ਲਿਆਇਆ ਸੀ, ਕੁਛ ਤਾਂ ਚਿੱਤ ਠੀਕ ਹੋ ਗਿਆ ਮੇਰਾ। ਹੁਣ ਐਂ ਲੱਗਦਾ ਵੀ ਨਾ ਪੈ ਜਾ ਥੋੜ੍ਹੇ ਵੇਲੇ ਮੰਜਾ ਮਿਲ ਜੇ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। ਧੰਨਵਾਦ ਜੀ।